ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਕਿ ਕਿਹਾ ਜਾ ਰਿਹਾ ਹੈ ਕਿ ਤਿੰਨ ਮਈ ਨੂੰ ਭਾਰਤ ਦੇ ਵਿੱਚ ਦੂਜਾ ਵੱਡਾ ਸੂਰਜ ਗ੍ਰਹਿਣ ਲੱਗਣ ਵਾਲਾ ਹੈ। ਕੀ ਇਹ ਗੱਲ ਸੱਚ ਹੈ ਜਾਂ ਇਹ ਰਾਹੂ ਦਾ ਪ੍ਰਭਾਵ ਹੋਵੇਗਾ ਜਾਂ ਸੂਰਜ ਗ੍ਰਹਿਣ ਸੱਚਮੁੱਚ ਹੀ ਲੱਗੇਗਾ? ਜੇਕਰ ਲੱਗੇਗਾ ਤੇ ਕਿੱਥੇ-ਕਿੱਥੇ ਲੱਗੇਗਾ ਤੇ ਕਿੰਨੇ ਸਮੇਂ ਤੇ ਲੱਗੇਗਾ, ਤੇ ਜੇਕਰ ਰਾਹੂ ਦਾ ਪ੍ਰਭਾਵ ਹੈ ਤਾਂ ਕਿਹੜੀਆਂ ਚਾਰ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ ਤੇ ਉਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਤੁਹਾਡੀ ਰਾਸ਼ੀ ਵੀ ਪਹਿਲੇ ਨੰਬਰ ਤੇ ਹੋ ਜਾਵੇ। ਦੋਸਤੋ, ਸਭ ਤੋਂ ਪਹਿਲਾਂ ਇਸ ਸਾਲ ਦਾ ਸੂਰਜ ਗ੍ਰਹਿਣ ਅੱਠ ਅਪ੍ਰੈਲ ਨੂੰ ਲੱਗਿਆ ਸੀ। ਹੁਣ ਦੂਜਾ ਸੂਰਜ ਗ੍ਰਹਿਣ ਮੰਨਿਆ ਜਾ ਰਿਹਾ ਹੈ ਕਿ ਤਿੰਨ ਮਈ ਨੂੰ ਹੈ। YouTube ਅਤੇ Google ਦੇ ਉੱਤੇ ਸਰਚ ਕੀਤੀ ਜਾ ਰਹੀ ਹੈ ਕਿ ਕੀ ਇਸ ਸਮੇਂ ਸੂਰਜ ਗ੍ਰਹਿਣ ਲੱਗੇਗਾ ਜਾਂ ਨਹੀਂ ਲੱਗੇਗਾ, ਜੇਕਰ ਲੱਗੇਗਾ ਤੇ ਇਸ ਦਾ ਕੀ ਪ੍ਰਭਾਵ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਦੂਜਾ ਸੂਰਜ ਗ੍ਰਹਿਣ ਭਾਰਤ ਵਿੱਚ ਕਦੋਂ ਲੱਗੇਗਾ। ਦੋਸਤੋ, ਜਿਹੜਾ ਸਾਲ ਦਾ ਪਹਿਲਾ ਸੂਰਜ ਗ੍ਰਹਿਣ ਸੀ ਉਹ ਅੱਠ ਅਪ੍ਰੈਲ ਨੂੰ ਲੱਗਿਆ ਸੀ। ਉਹ ਭਾਰਤ ਦੇ ਵਿੱਚ ਬਿਲਕੁਲ ਵੀ ਦਿਖਾਈ ਨਹੀਂ ਸੀ ਦਿੱਤਾ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਸਾਲ ਦਾ ਸੂਰਜ ਗ੍ਰਹਿਣ, ਜਿਹੜਾ ਵੱਡਾ ਸੂਰਜ ਗ੍ਰਹਿਣ ਹੋਵੇਗਾ, ਉਹ ਕਿੰਨੇ ਸਮੇਂ ਤੇ ਤੇ ਕਦੋਂ ਲੱਗਣ ਵਾਲਾ ਹੈ। ਇਹ ਗ੍ਰਹਿਣ ਭਾਰਤ ਵਿੱਚ ਨਹੀਂ ਦਿਖਾਈ ਦੇਣ ਵਾਲਾ ਹੋਵੇਗਾ, ਇਸ ਲਈ ਇਸ ਦੇ ਸੂਤਕ ਕਾਲ ਦਾ ਵੀ ਭਾਰਤ ਉੱਪਰ ਕੋਈ ਵੀ ਅਸਰ ਨਹੀਂ ਹੋਵੇਗਾ। ਜੇਕਰ ਇਹ ਮਾਨਵਤਾ ਦੱਸੀ ਜਾ ਰਹੀ ਹੈ ਕਿ ਸੂਰਜ ਗ੍ਰਹਿਣ ਮਈ ਨੂੰ ਹੈ, ਤੇ ਜੇਕਰ ਇਹ ਅਜੇ ਪਤਾ ਨਹੀਂ ਚੱਲ ਰਿਹਾ ਕਿ ਮਈ ਵਿੱਚ ਸੂਰਜ ਗ੍ਰਹਿਣ ਹੋਵੇਗਾ ਵੀ ਜਾਂ ਨਹੀਂ, ਤੇ ਅਗਲਾ ਗ੍ਰਹਿਣ ਕਿਸ ਸਮੇਂ ਲੱਗੇਗਾ, ਇਸ ਦੇ ਕੀ ਕੀ ਪ੍ਰਭਾਵ ਆਪਣੀ ਜ਼ਿੰਦਗੀ ਉੱਤੇ ਪੈ ਜਾਂਦੇ ਹਨ। ਦੋਸਤੋ, ਸੂਰਜ ਗ੍ਰਹਿਣ ਅਤੇ ਚੰਦਰ ਗ੍ਰਹਿਣ ਦੀ ਘਟਨਾ ਬਹੁਤ ਹੀ ਇੱਕ ਖਗੋਲੀ ਘਟਨਾ ਮੰਨੀ ਜਾਂਦੀ ਹੈ। ਇਸ ਸਮੇਂ ਸਾਰੇ ਹੀ ਸ਼ੁਭ ਕਾਰਜਾਂ ਦੀ ਮਨਾਹੀ ਹੁੰਦੀ ਹੈ। ਇਸ ਸਮੇਂ ਗਰਭਵਤੀ ਔਰਤਾਂ ਨੂੰ ਵੀ ਕਿਹਾ ਜਾਂਦਾ ਹੈ ਕਿ ਉਹ ਤਿੱਖੀ ਤੇ ਨੁਕੀਲੀ ਚੀਜ਼ ਨੂੰ ਬਿਲਕੁਲ ਵੀ ਹੱਥ ਨਾ ਲਾਉਣ। ਨਾਲ ਹੀ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲਣਾ, ਤਾਂ ਕਿ ਸੂਰਜ ਦੀਆਂ ਮਾੜੀਆਂ ਕਿਰਨਾਂ ਉਹਨਾਂ ਦੇ ਬੱਚੇ ਦੇ ਉੱਪਰ ਮਾੜਾ ਅਸਰ ਨਾ ਕਿਤੇ ਕਰ ਦੇਣ। ਤਾਂ ਫਿਰ ਤੁਸੀਂ ਪੂਰੇ ਹੀ ਧਿਆਨ ਦੇ ਨਾਲ ਗਰਭਵਤੀ ਔਰਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਬਿਲਕੁਲ ਧਿਆਨ ਰੱਖ ਕੇ ਹੀ ਘਰ ਤੋਂ ਬਾਹਰ ਨਿਕਲਣਾ ਹੈ, ਕਿਉਂਕਿ ਇਸ ਸਮੇਂ ਉਹਨਾਂ ਲਈ ਬਹੁਤ ਹੀ ਖਤਰਨਾਕ ਸਾਬਿਤ ਵੀ ਹੋ ਜਾਂਦਾ ਹੈ ਇਹ ਸੂਰਜ ਗ੍ਰਹਿਣ। ਉਹਨਾਂ ਦੇ ਬੱਚਿਆਂ ਦੇ ਉੱਤੇ ਸੂਰਜ ਗ੍ਰਹਿਣ ਦਾ ਅਸਰ ਗਹਿਰਾ ਪੈ ਜਾਂਦਾ ਹੈ। ਉਹਨਾਂ ਦੇ ਲਈ ਜਾਣਨਾ ਜ਼ਰੂਰੀ ਹੋ ਜਾਂਦਾ ਹੈ ਕਿ ਅੱਜ ਸੂਰਜ ਗ੍ਰਹਿਣ ਹੈ ਵੀ ਜਾਂ ਨਹੀਂ। YouTube ਅਤੇ Google ਦੇ ਮਾਧਿਅਮ ਤੋਂ ਪਤਾ ਅਜੇ ਲਗਾਇਆ ਜਾ ਰਿਹਾ ਹੈ ਕਿ ਤਿੰਨ ਮਈ ਨੂੰ ਸੂਰਜ ਗ੍ਰਹਿਣ ਹੈ ਵੀ ਜਾਂ ਨਹੀਂ। ਤੁਹਾਨੂੰ ਦੱਸ ਦਈਏ ਕਿ ਅੱਜ ਦੀ ਤਰੀਕ ਤੇ ਕੋਈ ਵੀ ਸੂਰਜ ਗ੍ਰਹਿਣ ਨਹੀਂ ਲੱਗਣ ਵਾਲਾ।
ਅੱਜ ਸੂਰਜ ਗ੍ਰਹਿਣ ਨਹੀਂ, ਅੱਜ ਤਾਂ ਰਾਹੂ ਕਾਲ ਲੱਗਾ ਹੋਇਆ ਹੈ। ਰਾਹੂ ਮੱਸਿਆ ਦੇ ਦਿਨ ਤੇ ਲੱਗਣ ਕਰਕੇ ਉਸ ਦੀ ਦੁਵਿਧਾ ਜਿਹੜੀ ਲੋਕਾਂ ਦੇ ਮਨਾਂ ਵਿੱਚ ਬੈਠ ਗਈ ਹੈ ਤੇ ਅੱਜ ਉਹ ਰਾਹੂ ਆਪਣਾ ਅਸਰ ਵਿਖਾਉਣ ਵਾਲਾ ਹੈ। ਅੱਜ ਦੀ ਤਾਰੀਖ ਨੂੰ ਕੋਈ ਸੂਰਜ ਜਾਂ ਚੰਦਰ ਗ੍ਰਹਿਣ ਨਹੀਂ ਲੱਗਣ ਵਾਲਾ। ਇਸ ਗੱਲ ਨੂੰ ਆਪਣੇ ਦਿਮਾਗ ਵਿੱਚੋਂ ਪੂਰੀ ਤਰ੍ਹਾਂ ਤੁਸੀਂ ਬਾਹਰ ਕੱਢ ਦੇਣਾ ਤੇ ਨਾਲ ਹੀ ਇਸ ਤੋਂ ਹੋਣ ਵਾਲੇ ਪ੍ਰਭਾਵਾਂ ਤੋਂ ਤੁਸੀਂ ਬਿਲਕੁਲ ਵੀ ਚਿੰਤਿਤ ਨਹੀਂ ਹੋਣਾ। ਲੋਕ ਇਸ ਰਾਹੂ ਕਾਲ ਨੂੰ ਗ੍ਰਹਿਣ ਸਮਝ ਬੈਠੇ ਹਨ। ਹਾਲਾਂਕਿ ਰਾਹੂ ਕਾਲ ਦੇ ਸਮੇਂ ਵੀ ਸੂਰਜ ਗ੍ਰਹਿਣ ਵਾਂਗ ਹੀ ਸ਼ੁਭ ਕਾਰਜਾਂ ਦੀ ਮਨਾਹੀ ਹੁੰਦੀ ਹੈ ਤੇ ਨਾਲ ਹੀ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਘਰ ਵਿੱਚ ਕੋਈ ਵੀ ਧਾਰਮਿਕ ਕਾਰਜ ਨਹੀਂ ਕਰ ਸਕਦੇ। ਨਾਲ ਹੀ ਇਹ ਕਿਹਾ ਜਾਂਦਾ ਹੈ ਕਿ ਇਸ ਸਮੇਂ ਵੀ ਗਰਭਵਤੀ ਔਰਤਾਂ ਨੂੰ ਬਹੁਤ ਹੀ ਸੰਭਲ ਕੇ ਚੱਲਣਾ ਚਾਹੀਦਾ ਹੈ। ਇਸ ਸਮੇਂ ਉਹਨਾਂ ਨੂੰ ਬਿਲਕੁਲ ਵੀ ਲੇਟਣਾ ਨਹੀਂ ਚਾਹੀਦਾ। ਇਸ ਦੇ ਮਾੜੇ ਪ੍ਰਭਾਵ ਦੇ ਦੌਰਾਨ ਵੀ ਗਰਭਵਤੀ ਔਰਤਾਂ ਨੂੰ ਖਾਣਾ ਨਹੀਂ ਬਣਾਉਣਾ ਚਾਹੀਦਾ ਤੇ ਨਾ ਹੀ ਖਾਣਾ ਚਾਹੀਦਾ ਹੈ। ਤੇ ਜੇਕਰ ਤੁਸੀਂ ਖਾਣਾ ਚਾਹੁੰਦੀਆਂ ਹੋ ਤਾਂ ਆਪਣੇ ਖਾਣੇ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਜਾਂ ਤੁਲਸੀ ਦੇ ਪੱਤੇ ਪਾ ਕੇ ਹੀ ਖਾਣਾ ਹੈ। ਇਸ ਨਾਲ ਉਸਦੇ ਮਾੜੇ ਪ੍ਰਭਾਵ ਤੋਂ ਤੁਹਾਡਾ ਬਚਾਅ ਹੋ ਸਕਦਾ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮੱਸਿਆ ਦੇ ਦਿਨ ਹੀ ਸੂਰਜ ਗ੍ਰਹਿਣ ਲੱਗਦਾ ਹੈ। ਕਈ ਲੋਕ ਰਾਹੂ ਕਾਲ ਨੂੰ ਹੀ ਸੂਰਜ ਗ੍ਰਹਿਣ ਸਮਝ ਬੈਠੇ ਹਨ। ਨਾਲ ਹੀ ਲੋਕ ਸੂਰਜ ਗ੍ਰਹਿਣ ਨੂੰ ਸਿੱਧ ਕਰਨ ਵਿੱਚ ਲੱਗੇ ਹੋਏ ਹਨ ਕਿ ਸੂਰਜ ਗ੍ਰਹਿਣ ਹੈ ਵੀ ਜਾਂ ਨਹੀਂ, ਪਰ ਅਗਲਾ ਸੂਰਜ ਗ੍ਰਹਿਣ ਜਿਹੜਾ ਹੋਵੇਗਾ ਉਹ ਸਤੰਬਰ ਦੇ ਮਹੀਨੇ ਲੱਗੇਗਾ। ਉਸ ਤੋਂ ਬਾਅਦ ਫਿਰ ਚੰਦਰ ਗ੍ਰਹਿਣ ਹੋਵੇਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਰਾਹੂ ਕਾਲ ਦੇ ਸਮੇਂ ਉਹ ਕਿਹੜੀਆਂ ਚਾਰ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੇ ਉੱਪਰ ਰਾਹੂ ਦੀ ਕਿਰਪਾ ਵਰਸ ਜਾਵੇਗੀ ਤੇ ਉਹ ਮਾੜੇ ਪ੍ਰਭਾਵ ਤੋਂ ਬਚ ਜਾਣਗੀਆਂ ਤੇ ਨਾਲ ਹੀ ਉਹ ਹੋ ਜਾਣਗੀਆਂ ਧਨ ਦੇ ਨਾਲ ਮਾਲਾ ਮਾਲ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਰਾਹੂ ਦੀ ਕਿਰਪਾ ਦੇ ਨਾਲ ਤੁਹਾਡੇ ਉੱਤੇ ਧਨ ਦੀ ਵਰਖਾ ਹੋਣ ਵਾਲੀ ਹੈ। ਤੁਸੀਂ ਧਨ ਦੇ ਨਾਲ ਹੋ ਜਾਓਗੇ ਮਾਲਾ ਮਾਲ। ਕਾਰੋਬਾਰ ਵਿੱਚ ਤੁਹਾਨੂੰ ਤਰੱਕੀ ਹੋ ਜਾਵੇਗੀ। ਜਿਹੜਾ ਵੀ ਕੰਮ ਤੁਹਾਡਾ ਕਾਫੀ ਸਾਲਾਂ ਤੋਂ ਕੋਈ ਰੁਕਿਆ ਹੋਇਆ ਸੀ, ਉਹ ਵੀ ਹੁਣ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਜੇਕਰ ਕਈ ਸਾਲਾਂ ਤੋਂ ਤੁਸੀਂ ਕਾਫੀ ਪਰੇਸ਼ਾਨ ਸੀ, ਕਈਆਂ ਤਕਲੀਫਾਂ ਦਾ ਤੁਸੀਂ ਸਾਹਮਣਾ ਕਰ ਰਹੇ ਸੀ, ਪਰ ਤੁਹਾਨੂੰ ਹੁਣ ਹਰ ਪਾਸਿਓਂ ਸਪੋਰਟ ਮਿਲੇਗੀ। ਜੀਵਨ ਸਾਥੀ ਦੇ ਨਾਲ ਤੁਹਾਡੇ ਸੰਬੰਧ ਹੋਰ ਵੀ ਬਿਹਤਰ ਹੋ ਜਾਣਗੇ। ਜੇਕਰ ਤੁਹਾਡੇ ਪੈਸੇ ਕਿਤੇ ਫਸੇ ਹੋਏ ਸਨ, ਉਹ ਵੀ ਇਸ ਸਮੇਂ ਮਿਲਣ ਦੀ ਸੰਭਾਵਨਾ ਬਣੀ ਹੋਈ ਹੈ। ਤੁਹਾਡੇ ਤੇ ਲੱਗੇ ਹੋਏ ਝੂਠੇ ਇਲਜ਼ਾਮ ਵੀ ਦੂਰ ਹੋ ਜਾਣਗੇ ਅਤੇ ਮਾਨ ਸਨਮਾਨ ਵਿੱਚ ਵਾਧਾ ਹੋ ਜਾਵੇਗਾ। ਤੁਹਾਨੂੰ ਇਸ ਸਮੇਂ ਕੋਈ ਨੌਕਰੀ ਵੀ ਮਿਲ ਸਕਦੀ ਹੈ। ਜੇਕਰ ਤੁਸੀਂ ਆਪਣੀ ਜਗ੍ਹਾ ਨੌਕਰੀ ਦੇ ਵਿੱਚੋਂ ਬਦਲਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਡੇ ਲਈ ਸਮਾਂ ਸੁਭਾਗਾ ਪ੍ਰਾਪਤ ਹੋ ਜਾਵੇਗਾ। ਜੇਕਰ ਤੁਸੀਂ ਕੋਈ ਨਵੀਂ ਗੱਡੀ ਜਾਂ ਨਵਾਂ ਮਕਾਨ ਖਰੀਦਣਾ ਚਾਹੁੰਦੇ ਹੋ ਜਾਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਨਵੇਂ ਸੌਦੇ ਕਰੋਗੇ, ਇਨਕਮ ਵਿੱਚ ਤੁਹਾਡਾ ਵਾਧਾ ਹੋ ਜਾਵੇਗਾ ਤੇ ਖਰਚੇ ਤੁਹਾਡੇ ਘਟ ਜਾਣਗੇ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਉੱਤੇ ਰਾਹੂ ਦੀ ਕਿਰਪਾ ਵਰਸਣ ਵਾਲੀ ਹੈ। ਜੇਕਰ ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋਗੇ, ਭੁੱਖੇ ਲੋਕਾਂ ਨੂੰ ਖਾਣਾ ਖਵਾਓਗੇ ਜਾਂ ਇਸ ਸਮੇਂ ਕੁੱਤੇ ਨੂੰ ਰੋਟੀ ਪਾਓਗੇ, ਇਹੋ ਜਿਹੇ ਪੁੰਨ ਵਾਲੇ ਕਰਮ ਤੁਸੀਂ ਜੇਕਰ ਕਰੋਗੇ ਤਾਂ ਤੁਹਾਡੇ ਭਾਗ ਨੂੰ ਚਾਰ ਚੰਦ ਲੱਗ ਜਾਣਗੇ। ਦੂਸਰੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਰਾਹੂ ਦਾ ਪ੍ਰਭਾਵ ਤੁਹਾਡੀ ਕੁੰਡਲੀ ਦੇ ਉੱਪਰ ਬਹੁਤ ਹੀ ਵਧੀਆ ਪੈਣ ਵਾਲਾ ਹੈ। ਤੁਹਾਡੀ ਇਸ ਸਮੇਂ ਤਰੱਕੀ ਹੋ ਜਾਵੇਗੀ, ਤੁਹਾਡੇ ਵਪਾਰ ਵਿੱਚ ਵਾਧਾ ਹੋਵੇਗਾ। ਵਿਦੇਸ਼ ਵਿੱਚ ਰੁਕੇ ਹੋਏ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਡੀ ਤਰੱਕੀ ਹੋਵੇਗੀ, ਤੁਹਾਡੇ ਵਪਾਰ ਵਿੱਚ ਵਾਧਾ ਹੋਵੇਗਾ। ਵਿਦੇਸ਼ ਵਿੱਚ ਰੁਕੇ ਹੋਏ ਤੁਹਾਡੇ ਕੰਮ ਪੂਰੇ ਸਫਲਤਾਪੂਰਵਕ ਹੋ ਜਾਣਗੇ। ਤੁਹਾਨੂੰ ਸਮਾਜ ਦੇ ਵਿੱਚ ਮਾਨ ਸਨਮਾਨ ਮਿਲੇਗਾ। ਜੇਕਰ ਤੁਸੀਂ ਕਿਤੇ ਅਨਮੈਰਿਡ ਹੋ ਤਾਂ ਇਸ ਸਮੇਂ ਤੁਹਾਡੇ ਮਨਪਸੰਦ ਵਿਅਕਤੀ ਦੇ ਨਾਲ ਵਿਆਹ ਵੀ ਹੋ ਸਕਦਾ ਹੈ। ਜੀਵਨ ਸਾਥੀ ਦੇ ਨਾਲ ਤੁਹਾਡੇ ਸੰਬੰਧ ਹੋਰ ਮਜ਼ਬੂਤ ਹੋਣਗੇ। ਤੁਹਾਡੇ ਪ੍ਰੇਮ ਸੰਬੰਧ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਸਟੂਡੈਂਟਸ ਦੇ ਲਈ ਵੀ ਇਹ ਸਮਾਂ ਬਹੁਤ ਹੀ ਲਾਭਦਾਇਕ ਸਾਬਿਤ ਹੋਵੇਗਾ। ਉਹਨਾਂ ਦਾ ਵੀ ਇਸ ਸਮੇਂ ਮਾਨ ਸਨਮਾਨ ਵੱਧ ਜਾਵੇਗਾ। ਤੁਹਾਡੇ ਪਰਿਵਾਰ ਵਾਲੇ ਵੀ ਤੁਹਾਨੂੰ ਮਾਨ ਸਨਮਾਨ ਦੇਣਗੇ। ਤੀਸਰੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਰਾਹੂ ਦਾ ਪ੍ਰਭਾਵ ਤੁਹਾਡੇ ਤੇ ਬਹੁਤ ਵਧੀਆ ਪੈਣ ਵਾਲਾ ਹੈ। ਕੁੱਲ ਮਿਲਾ ਕੇ ਸ਼ਨੀ ਦੇਵ ਦੀ ਵੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਤੁਸੀਂ ਜਿਹੜੀਆਂ ਵੀ ਪਰੇਸ਼ਾਨੀਆਂ ਤੋਂ ਕਾਫੀ ਸਮੇਂ ਤੋਂ ਗੁਜ਼ਰ ਰਹੇ ਸੀ ਜਾਂ ਕੋਰਟ ਕਚਹਿਰੀ ਦਾ ਤੁਹਾਡੇ ਉੱਤੇ ਕੋਈ ਮਸਲਾ ਚੱਲ ਰਿਹਾ ਸੀ, ਉਹ ਵੀ ਇਸ ਸਮੇਂ ਦੂਰ ਹੋ ਜਾਵੇਗਾ। ਪਰਿਵਾਰ ਦੇ ਵਿੱਚ ਤੁਹਾਡਾ ਮਾਨ ਸਨਮਾਨ ਵਧੇਗਾ, ਤੁਹਾਡੀ ਇਨਕਮ ਦੇ ਵਿੱਚ ਵੀ ਵਾਧਾ ਹੋ ਜਾਵੇਗਾ। ਤੁਸੀਂ ਜੇਕਰ ਐਕਸਪੋਰਟ ਦਾ ਕੰਮ ਕਰਦੇ ਹੋ ਤਾਂ ਉਹ ਵੀ ਕੰਮ ਤੁਹਾਡਾ ਤਰੱਕੀ ਦੀ ਰਾਹ ਤੇ ਤੁਰ ਪਵੇਗਾ। ਤੁਸੀਂ ਇਸ ਸਮੇਂ ਨਵਾਂ ਮਕਾਨ ਖਰੀਦ ਸਕਦੇ ਹੋ। ਤੁਸੀਂ ਇਸ ਸਮੇਂ ਕੋਈ ਵੱਡਾ ਵੀ ਸੌਦਾ ਕਰ ਸਕਦੇ ਹੋ, ਪਰ ਆਪਣੇ ਵੱਡਿਆਂ ਦੀ ਸਲਾਹ ਲੈ ਕੇ ਹੀ ਕਰਨਾ। ਤੀਜੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਤੇ ਰਾਹੂ ਦਾ ਪ੍ਰਭਾਵ ਬਹੁਤ ਵਧੀਆ ਪਵੇਗਾ। ਤੁਹਾਡੇ ਉੱਤੋਂ ਸ਼ਨੀ ਦੇਵ ਦੀ ਸਾਢ ਸਤੀ ਵੀ ਖਤਮ ਹੋ ਜਾਵੇਗੀ। ਤੁਸੀਂ ਪੰਜ ਸਾਲ ਤੱਕ ਤਰੱਕੀ ਦੇ ਨਵੇਂ-ਨਵੇਂ ਰਾਹ ਤੇ ਚੱਲੋਗੇ। ਵਿਦੇਸ਼ ਵੱਲੋਂ ਵੀ ਤੁਹਾਨੂੰ ਧਨ ਲਾਭ ਪ੍ਰਾਪਤੀ ਹੋ ਜਾਵੇਗੀ। ਪਰਿਵਾਰ ਵਿੱਚ ਤੁਹਾਨੂੰ ਧਨ ਲਾਭ ਤੇ ਸੰਪਤੀ ਵੀ ਮਿਲ ਜਾਵੇਗੀ। ਅਣਵਿਆਹਿਆਂ ਨੂੰ ਜੀਵਨ ਸਾਥੀ ਮਿਲੇਗਾ। ਜਿਨ੍ਹਾਂ ਨੂੰ ਸੰਤਾਨ ਬਾਰੇ ਕੋਈ ਪਰੇਸ਼ਾਨੀ ਸੀ, ਉਹ ਵੀ ਦੂਰ ਹੋ ਜਾਵੇਗੀ। ਕੁੱਲ ਮਿਲਾ ਕੇ ਤੁਹਾਡੀ ਕੋਈ ਵੱਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਜੇਕਰ ਤੁਸੀਂ ਕਰਜ਼ੇ ਵਰਗੀ ਸਮੱਸਿਆ ਤੋਂ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਉਸ ਤੋਂ ਵੀ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੇ ਬਜ਼ੁਰਗ ਮਾਤਾ-ਪਿਤਾ ਤੋਂ ਤੁਹਾਨੂੰ ਅਸ਼ੀਰਵਾਦ ਮਿਲੇਗਾ। ਪਰਿਵਾਰ ਵਿੱਚ ਵੀ ਮਾਨ ਸਨਮਾਨ ਵਧੇਗਾ। ਜੇਕਰ ਤੁਹਾਡਾ ਪੈਸਾ ਕਿਤੇ ਫਸਿਆ ਹੋਇਆ ਸੀ, ਉਹ ਪੈਸਾ ਵੀ ਤੁਹਾਨੂੰ ਮਿਲ ਜਾਵੇਗਾ। ਅਗਲੀ ਤੇ ਚੌਥੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਆਉਣ ਵਾਲੇ ਪੰਜ ਸਾਲ ਤੱਕ ਤੁਹਾਡੇ ਉੱਤੇ ਰਾਹੂ ਦਾ ਪ੍ਰਭਾਵ ਬਹੁਤ ਵਧੀਆ ਰਹਿਣ ਵਾਲਾ ਹੈ। ਤੁਹਾਡੇ ਸਾਰੇ ਹੀ ਕੰਮਾਂ ਵਿੱਚ ਦਿੱਕਤਾਂ ਘੱਟ ਹੋ ਜਾਣਗੀਆਂ।
ਤੁਸੀਂ ਜੇਕਰ ਵਿਦੇਸ਼ ਜਾਣਾ ਚਾਹੁੰਦੇ ਹੋ, ਇਹ ਕੰਮ ਵੀ ਤੁਹਾਡਾ ਬਣ ਜਾਵੇਗਾ। ਤੁਹਾਨੂੰ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਤਰੱਕੀ ਮਿਲ ਜਾਵੇਗੀ। ਤੁਹਾਡੀ ਸਿਹਤ ਵਿੱਚ ਸੁਧਾਰ ਹੋ ਜਾਵੇਗਾ ਤੇ ਤਣਾਅ ਘੱਟ ਹੋ ਜਾਵੇਗਾ। ਜੀਵਨ ਸਾਥੀ ਦੇ ਨਾਲ ਮਤਭੇਦ ਦੂਰ ਹੋ ਜਾਣਗੇ। ਪਰਿਵਾਰ ਵਿੱਚ ਜੋ ਕਾਫੀ ਸਮੇਂ ਤੋਂ ਵਾਦ ਵਿਵਾਦ ਚੱਲ ਰਿਹਾ ਸੀ, ਉਹ ਵੀ ਦੂਰ ਹੋ ਜਾਵੇਗਾ। ਜਿਸ ਵੀ ਕੰਮ ਵਿੱਚ ਤੁਹਾਨੂੰ ਅੜਚਣਾ ਪੈ ਰਹੀਆਂ ਸਨ, ਉਹ ਇਸ ਸਮੇਂ ਦੂਰ ਹੋ ਜਾਣਗੀਆਂ। ਸੋ ਦੋਸਤੋ, ਇਹ ਸਨ ਉਹ ਚਾਰ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੇ ਉੱਪਰ ਰਾਹੂ ਦਾ ਵਧੀਆ ਪ੍ਰਭਾਵ ਪੈਣ ਵਾਲਾ ਹੈ। ਧੰਨਵਾਦ।